ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਹੇ ਅਕਾਲ ਪੁਰਖ, ਹੇ ਸੱਚਾ ਪਾਤਸ਼ਾਹ, ਹੇ ਗੁਰੂ ਨਾਨਕ ਦੇਵ ਮਹਾਰਾਜ, ਹੇ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ, ਆਪ ਜੀਆਂ ਦੇ ਚਰਨ ਕਮਲਾਂ ਪਾਸ ਅਰਦਾਸਾਂ ਹੈ, ਬੇਨਤੀਆਂ ਜੋ ਜੜੀਆਂ ਕਿ ਜਿੰਨੇ ਵੀ ਸਿੰਘ ਸਿੰਘਣੀਆਂ ਇਸ ਸਮੇਂ ਬੈਠੇ ਸਾਨੂੰ ਦੇਖ ਰਹੇ ਨੇ, ਮੇਰੇ ਮਾਲਕ ਸਭ ਨੂੰ ਖੁਸ਼ੀਆਂ ਦੇਵੀਂ, ਚੜ੍ਹਦੀਆਂ ਕਲਾਂ 'ਚ ਰੱਖੀਂ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੀਂ, ਗੁਰਸਿੱਖੀ ਜੀਵਨ ਦੇਈਂ, ਗੁਰਬਾਣੀ ਤੇ ਚੱਲਣ ਦੀ ਬਲ ਬੁੱਧੀ ਬਖਸ਼ ਦੀਂ ਮੇਰੇ ਮਾਲਕ ਸਭ ਨੂੰ। ਅਕਾਲ ਪੁਰਖ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਂ। ਮਾਰਨਿੰਗ ਟਾਈਮ ਹੋ ਚੁੱਕਿਆ ਜੀ ਤੇ ਅੱਜ ਧੁੰਦ, ਕੱਲ੍ਹ ਮੀਂਹ ਪੈ ਕੇ ਹਟਿਆ, ਪਰਸੋਂ ਛਾ ਪਰਸੋਂ ਦਾ ਮੀਂਹ ਪੈਂਦਾ ਸੀਗਾ, ਕੱਲ੍ਹ ਵੀ ਦਿਨ ਦੇ ਵਿੱਚ ਥੋੜ੍ਹਾ ਬਹੁਤਾ ਪੈਂਦਾ ਰਿਹਾ ਤੇ ਰਾਤ ਇੰਨੀ ਤੇਜ਼ ਹਵਾ ਠੰਡੀ ਚੱਲਦੀ ਰਹੀ ਵੀ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਵੀ ਕਿੰਨਾ ਕੁ ਬੁਰਾ ਹਾਲ ਹੋਇਆ ਰਾਤ। ਜਦੋਂ ਬਾਹਰ ਨਿਕਲਦੇ ਤਾਂ ਬਿਮਾਰ ਹੋਣੇ ਵਾਲਾ ਕੰਮ ਸੀਗਾ। ਤੇ ਮਾਰਨਿੰਗ ਟਾਈਮ ਦੇਖਣ ਨੂੰ ਮਿਲਿਆ ਵੀ ਜਿਹੜੇ ਦਿਨ ਕਹਿੰਦੇ ਧੂਣੀਆਂ ਧੂਣੀਆਂ ਲੱਗਦੀਆਂ ਪਿੰਡਾਂ ਦੇ ਵਿੱਚ, ਉਹ ਦਿਨ ਅੱਜ ਮਹਿਸੂਸ ਹੋਇਆ ਵੀ ਧੂਣੀ ਦੀ ਜ਼ਰੂਰਤ ਸੀਗੀ। ਤੇ ਅੱਜ ਹੈਗਾ ਸੰਡੇ, ਐਤਵਾਰ ਹੈਗਾ ਜੀ ਅੱਜ। ਛੋਟੇ ਛੋਟੇ ਜਵਾਕਾਂ ਨੂੰ ਕਰ ਲਿਆ ਆਪਾਂ ਨੇ ਤਿਆਰ ਵੀ ਚਲੋ ਪੁੱਤਰ ਜੀ, ਵੀ ਆਪਾਂ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਦੇ ਦਰਸ਼ਨ ਕਰਵਾ ਕੇ ਲੈ ਕੇ ਆਈਏ। ਤੇ ਸ਼ੁਭਰੀਤ, ਕਰਨਵੀਰ ਤੇ ਮੈਂ ਤਿੰਨੋਂ ਜਣੇ ਹੁਣ ਸ਼੍ਰੀ ਚਮਕੌਰ ਸਾਹਿਬ ਨੂੰ ਜਾਵਾਂਗੇ ਜੀ। ਗੱਡੀ ਦੇ ਵਿੱਚ ਬੈਠ ਕੇ ਇਹਨਾਂ ਨੂੰ ਦਰਸ਼ਨ ਕਰਵਾ ਕੇ ਲੈ ਕੇ ਆਵਾਂਗੇ ਤੇ ਜਾਂਦੇ ਜਾਂਦੇ ਰਸਤੇ ਦੇ ਵਿੱਚ ਇਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਵੀ ਬੇਟਾ ਜੀ ਆਪਾਂ ਕਿਸ ਸਥਾਨ ਨੂੰ ਚੱਲੇ ਹਾਂ, ਉੱਥੇ ਦੀ ਕੀ ਮਹੱਤਤਾ ਹੈ, ਇੱਥੇ ਦੇ ਕੀ ਹੋਇਆ ਸੀ, ਕਿਹਨਾਂ ਲਈ ਹੋਇਆ ਸੀ। ਇਹ ਕਾਫੀ ਹੱਦ ਤੱਕ ਕਰਨ ਨੂੰ ਕਾਫੀ ਨੌਲੇਜ ਹੈਗੀ ਵੀ ਆ, ਬਟ ਪਰ ਜੇ ਕਹਿੰਦੇ ਬਾਰ-ਬਾਰ ਆਪਾਂ ਰਿਵੀਜ਼ਨ ਕਰਵਾਈ ਜਾਈਏ ਕਿਸੇ ਗੱਲ ਦੀ ਤਾਂ ਫਿਰ ਉਹ ਕਦੇ ਵਿਸਰਦੀ ਨਹੀਂ ਮਨ ਦੇ ਵਿੱਚ ਤੇ ਭੁੱਲਦਾ ਨਹੀਂ ਬੰਦਾ, ਹਨਾ। ਤੇ ਬਾਕੀ ਰੈਡੀ ਹੈ ਜੀ ਸਾਰੇ। ਆਹ ਦੇਖਿਓ ਜੀ, ਇੱਧਰ ਦੇਖੋ ਜੀ, ਤਿਆਰ ਹੋਈ ਹੋਈ ਦਾ ਕਿਆ ਬਣਾ ਲਿਆ ਇਹਨੇ ਆਪਣੇ ਆਪ ਨੂੰ।
ਲੈ ਕੇ ਨੀ ਜਾਣੀ ਹੁਣ।
ਹੁਣ ਲੈ ਕੇ ਜਾਣੀ ਤਾਂ ਮੈਂ ਹੈ, ਛੱਡਦਾ ਤਾਂ ਮੈਂ ਹੈ ਨਹੀਂ।
ਆਹ ਸਭ।
ਅੱਛਾ ਮੇਰੀ ਗੱਲ ਉਧਰ ਨੂੰ ਖੜ ਆ ਕੇ ਆਏ।
ਆ ਜਾ ਸਾਫ਼ ਕਰ।
ਰੋਟੀਆਂ।
ਰੋਟੀ ਹੈ ਪੁੱਤ, ਇਹਨੂੰ ਨਾ ਪ੍ਰਸ਼ਾਦਾ ਹੁੰਦਾ ਇਹ ਇੱਕ ਐਂ ਕਰਕੇ ਨਾ ਘੁਮਾ ਕੇ ਨਾ ਇਹਨੂੰ ਇਹ ਐਂ ਇਹ ਦਹੀਂ ਦੀ ਮਿੱਠੀ ਲੈ ਕੇ ਐਂ ਐਂ ਕਰਕੇ ਨਾ ਇਹ ਐਂ ਕਰਕੇ ਪੁੱਤ ਐਂ ਖਾਈਦਾ ਹੁੰਦਾ, ਐਂ ਐਂ ਲਾ ਤੂੰ ਪਹਿਲਾਂ ਹੁਣ ਐਂ ਕਰ।
ਅਰੇ ਮਾਰਾ ਹੀ ਨਹੀਂ।
ਹਾਂ, ਉਹ ਤੇਰੇ ਮੂੰਹ ਵੀ ਵਿਬੜਿਆ ਹੋਇਆ, ਉਹ ਵੀ ਵਿਬੜਿਆ ਹੋਇਆ। ਚਲੋ ਚਾਚੀ ਕਾ ਬੁਲਾ ਦੇ, ਬੈਠ ਦੇ ਕਿ ਪਹਿਲਾਂ ਇੱਕ ਵਾਰ ਸਤਿ ਸ੍ਰੀ ਅਕਾਲ ਜੀ ਕਹਤਾ, ਮੂੰਹ ਤੇ ਵੀ ਬੋਲੋ ਜੀ। ਸਤਿ ਸ੍ਰੀ ਅਕਾਲ ਜੀ। ਚੱਲ ਇਹਦੇ ਉੱਪਰ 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 ਤੇ ਚੇਂਜ ਹੋ ਜਾਣੇ ਕੱਪੜੇ ਦੇ, ਮੂੰਹ ਵੀ ਕਹਿੰਦੀ ਸਾਫ਼ ਕਰਨੇ ਨੇ।
ਫੇਰ
ਚੱਲ ਆਹ ਉੱਪਰ ਵਾਲੀ ਚੇਂਜ ਕਰ ਦੂੰਗੇ ਤੇ।
ਆਹੋ ਐ ਕਰ ਲੈਂਦੇ ਆ।
ਹਾਂ, ਮੂੰਹ ਸਾਫ਼ ਕਰ ਦੇ ਚੱਲ।
ਮੇਰਾ ਪੁੱਪਾ ਸਾਜਰੇ ਆਸ਼ੀਰਵਾਦ।
ਆ ਵਿੱਚ ਫੋਨ ਆਉਣ ਲੱਗ ਗਿਆ, ਸਾਡੀ ਕਿਸੇ ਭੈਣ ਦਾ ਫੋਨ ਆਉਂਦਾ, ਜਸਵੀਰ ਕੌਰ ਆ ਕੋਈ, ਪਰ ਹੁਣ ਮੈਂ ਚੱਕ ਨਹੀਂ ਸਕਦਾ, ਸੌਰੀ ਹੈ।
ਨਾਲੇ ਸ਼ੂ ਕਰ ਲਓ।
ਹੈਂ ਆ ਲੈ, ਉਹਨੇ ਹੁਣੇ ਖੋਲ ਦੇਣੀ ਹੈ ਇਹਨੇ, ਪਤਾ ਨਹੀਂ ਫੀਰ ਲਪੇਟਣੀ ਹਲ, ਰੁਕ ਜਾ ਜਦ ਤੱਕ ਤੁਰਨ ਲੱਗੇ ਪਾ ਲੈਣੀ ਸੀ।
ਚਲੋ ਅੰਦਰ ਹੋਰ ਪਾ। ਅੱਛਾ ਅੱਛਾ।
ਬੁਲਾ ਸਤਿ ਸ੍ਰੀ ਅਕਾਲ ਨਾਲ ਇੱਧਰ ਆ ਫੜ ਪੁੱਤ, ਖਾ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਲੈ
ਮੈਂ ਲਾ ਦਿੰਦੀ ਆ।
ਚੱਲ ਫਿਰ ਆ ਜਾ ਅੰਦਰ ਨੂੰ। ਆ ਰੋਟੀ ਖਾਣੀ ਤਾਂ ਕਿਆ ਕਰਨੀ ਹੁਣ? ਚੈੱਕ ਕਰਾਉਂਦੇ ਆਪਾਂ ਇਹਨੂੰ। ਹਟ ਹਟ ਪਿੱਛੇ, ਰੋਟੀ ਦੇ ਦੇ ਮੇਰੀ ਕੇ। ਹਾਂ।
ਮੈਂ ਹੀ ਦਿੱਤੀ ਆ ਬਣਾ ਕੇ ਰੋਲ।
ਚਲੋ ਚੱਲ ਫਿਰ ਮੰਮਾ ਕੋਲ ਚੱਲ ਅੰਦਰ ਨੂੰ। ਚੱਲ ਆਪਾਂ ਵੀ ਖਾਈਏ ਇੱਕ ਇੱਕ ਪ੍ਰਸ਼ਾਦਾ ਫਿਰ। ਉਹ ਜਣੇ ਕਾਕੇ ਹੈਂ, ਚੱਲ ਅੰਦਰ ਨੂੰ ਚੱਲੀਏ।
ਲੰਗਰ ਲੱਗਿਆ ਹੋਇਆ, ਸੁਣ ਲਓ, ਕਹਿੰਦੇ ਉੱਥੇ ਲੰਗਰ ਲੱਗਿਆ ਹੋਇਆ।
ਕਿਆ ਕਹਿੰਦੀ? ਅੱਛਾ, ਡੀਜੇ ਚੱਲਦਾ ਤਾਂ ਕੱਲ ਉੱਥੇ ਮੈਰਿਜ ਆ ਕਿਸੇ ਦੀ। ਹਾਂ ਪੁੱਤ, ਚੱਲੀਏ ਚੱਲੀਏ ਅੰਦਰ ਨੂੰ ਚਲੋ।
ਜਾਓ ਅੰਦਰ।
ਆ ਘੋੜਾ ਬਣ ਗਿਆ, ਘੋੜਾ ਬਣ ਗਿਆ, ਘੋੜਾ ਬਣ ਗਿਆ, ਘੋੜਾ ਬਣ ਗਿਆ। ਉਹ ਤੇਰੀ ਕਿੱਧਰ ਚਲੇ ਗਿਆ ਤੂੰ? ਮੰਮਾ ਦਾ ਇੱਧਰ ਆ ਪੁੱਤ ਤੇਰੀ। ਹਾਂਜੀ ਸ਼੍ਰੀਮਤੀ ਜੀ, ਲੰਗਰ ਲਾਗੇ ਬਣਨਾ, ਕਰਨ ਵੀ ਰੈਡੀ ਹੈ ਹੁਣ,
ਹਾਂਜੀ। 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 ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਪ੍ਰਸ਼ਾਦਾ ਬਣ ਰਿਹਾ ਹੈ, ਆ ਕੇ ਛਕਣ ਦੀ ਕਿਰਪਾਲਤਾ ਕਰੋ ਜੀ।
ਪ੍ਰਸ਼ਾਦਾ ਬਣ ਰਿਹਾ ਜੀ। ਹਾਂ ਲਓ ਜੀ, ਛਕ ਲੈਂਦੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਨਿਕਲਣਾ ਜੀ ਸ਼੍ਰੀ ਚਮਕੌਰ ਸਾਹਿਬ ਨੂੰ,
ਹੂੰ। ਠੀਕ ਹੈ।
ਮੱਥਾ ਵਗੈਰਾ ਟੇਕ ਕੇ ਉੱਥੇ ਸਾਰਾ ਕੁਛ।
ਹੂੰ।
ਤਾਂ ਕੁਛ ਮੰਮੀ ਨੂੰ ਤਾਂ ਨਹੀਂ ਭੇਜਣਾ ਆਪਣੀ ਨੂੰ ਉੱਥੇ ਨੂੰ ਕੁਛ?
ਨਹੀਂ ਜੀ ਨਹੀਂ, ਮੰਮੀ ਨੂੰ ਤਾਂ ਕੁਛ ਨਹੀਂ ਹੈਗਾ ਭੇਜਣੇ ਵਾਲਾ।
ਹੂੰ ਚਲ ਮੈਂ ਕਈ ਵਾਰ ਗਲਤੀ 'ਚ ਭੁਲੇਖਾ ਪੜ ਜਾਂਦਾ।
ਠੀਕ ਹੈ।
ਤੂੰ ਹਾਂ ਆਹ ਰਿਪੋਰਟਾਂ ਜਿਹੀਆਂ ਕਦੇ ਚੱਕੀ ਫਿਰਦਾ?
ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਨਾ ਡਾਕਟਰ ਨੂੰ ਮਿਲਣ ਦੀ ਸਲਾਹ ਜਿਹੀ ਬਣਾਉਂਦਾ ਵੀ ਡਾਕਟਰ ਨੂੰ ਮਿਲ ਕੇ ਆਵਾਂ।
ਅੱਛਾ, ਆਹ ਰਿਪੋਰਟਾਂ ਦਿਖਾ ਕੇ
ਹਾਂ, ਵੀ ਰਿਪੋਰਟਾਂ ਦਿਖਾ ਮੈਂ ਇੱਕ ਵਾਰ ਟਾਈਮ।
ਇਹ ਉਦਣ ਵਾਲੀਆਂ ਜਿਹੜੀਆਂ ਪਹਿਲਾਂ ਕਰਵਾਈਆਂ ਸੀਗੀਆਂ।
ਹਾਂ।
ਹੂੰ ਹਾਂ ਸ਼ੋਨੇ ਕਾਕੇ ਤੂੰ ਖੋਲੀ ਨਾ ਹਲ ਪਤਾ। ਆਰੇ ਬੱਲੇ ਬੱਬਰ ਸ਼ੇਰ ਅੰਦਰ ਕਿਆ ਲੱਗਿਆ ਵਾ ਕਰਨ ਇਹ? ਹੂੰ ਬਣਦੀ ਨਹੀਂ ਗੱਲ।
ਸਾਈਡ ਪੂਰੇ ਉਹ ਵੀ ਪਾਏ, ਜਿਵੇਂ ਉਹ ਨਹੀਂ ਹੁੰਦੇ ਥੋੜੇ ਜਿਹੇ ਗੱਦੀ ਜਿਹੀ ਪਾਏ ਕਰਦੇ ਪਿੱਛੇ ਲੰਘੇ।
ਹਾਂ, ਸਤਿ ਸ੍ਰੀ ਅਕਾਲ ਬੁਲਾਓ ਨਾ ਪਹਿਲਾਂ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਰ ਬਣਦੀ ਨਹੀਂ ਗੱਲ। ਹੈ ਪੁੱਤ ਤੇਰੇ ਊਂ ਵੀ ਖਰਾਬ ਹੈ ਯਾਰ, ਕਿਆ ਚੱਕਰ ਇਹ ਖਰਾਬ ਹੈ ਤੇ ਸਹੀ ਬੰਨਣਾ ਨਹੀਂ ਨਾ ਆ ਰਿਹਾ ਤੈਨੂੰ। ਲੈ ਐਂ ਥੋੜਾ ਨਾ ਹੁੰਦੀ ਹੁੰਦੀ ਗੱਲ ਪੁੱਤ ਤੂੰ ਰੂ- ਨਹੀਂ ਗਲਤ ਆ ਤੇਰਾ ਇਹ। ਸਭ ਤੋਂ ਪਹਿਲਾਂ ਜਿਹਦੇ ਜਦੋਂ ਦਮਾਲਾ ਬੰਨਣਾ ਸ਼ੁਰੂ ਕਰਨਾ ਆਪਾਂ ਨੇ, ਹੈਂ, ਸਭ ਤੋਂ ਪਹਿਲਾਂ ਸਿਰ ਢੱਕਣਾ ਹੁੰਦਾ, ਸਭ ਤੋਂ ਮੇਨ ਗੱਲ ਆ ਜਿਹੜੀ, ਸਿਰ ਢੱਕ ਕੇ।
ਹੁਣ ਦੇਖੋ ਸ਼ੇਪ ਸ਼ੇਪ
ਹੈਂ, ਉਹ ਸ਼ੇਪ ਬਾਹਰ ਤੇ ਉਹ ਬ- ਕਿਹੜਾ ਉਹ ਅਹ, ਮੈਨੂੰ ਹੁਣ ਪਤਾ ਨਹੀਂ ਲੱਗ ਰਿਹਾ ਕਿਹੜਾ ਬੰਨਦਾ ਹੁੰਦਾ ਬਲਾਂ ਵਾਲੀ ਉਹ, ਅਹ, ਮੈਨੂੰ ਪਤਾ ਨਹੀਂ ਕਿਹੜਾ ਸਿੰਗਰ ਆ ਯਾਰ, ਸਿੰਗਰ ਨਹੀਂ ਮੈਨੂੰ ਯਾਦ ਆ ਰਿਹਾ। ਉਹ ਐਕਣ ਦੀ ਪੱਗ ਜੀ ਕੌਣ ਬੰਨਦਾ ਹੁੰਦਾ ਸਿੰਗਰ ਜਿਹਦੇ ਬਲਾਂ ਜਿਹੇ ਵਾਲੇ ਉਹ ਹੁੰਦੇ ਆ?
ਸਿੰਗਰ ਮੇਰੇ ਤਾਂ ਆਪ ਨਹੀਂ ਯਾਦ ਕੋਈ ਸਿੰਗਰ ਹੋਵੇ।
ਪਤਾ ਨਹੀਂ ਹੁਣ ਮੇਰੇ ਦਿਮਾਗ 'ਚ ਨਹੀਂ ਹੈਗੀ ਉਹ ਕਿਹੜੇ ਯਾਰ। ਉਹ ਰੇੜੂਆ ਫਿਲਮ ਵੀ ਆਈ ਤੀ ਯਾਰ, ਰੇੜੂਆ ਫਿਲਮ।
ਉਹ ਤਰਸੇਮ ਜੱਸੜ,
ਹਾਂ ਜੱਸੜ, ਤਰਸੇਮ ਜੱਸੜ ਵਾਂਗੂ ਬਣ।
ਰੱਬ ਦਾ ਰੇਡੂ ਆ।
ਹਾਂ ਰੱਬ ਦਾ ਰੇੜੂਆ। ਹਾਂ ਪੁੱਤ,
ਪਾਪਾ ਸ਼ੇਪ।
ਪੁੱਤ ਸ਼ੇਪ ਸੋਹਣੀ ਲੱਗ ਰਹੀ ਹੈ, ਪੱਗ ਵਾਲੀ ਸ਼ੇਪ ਹੈ ਇਹ, ਨਾ ਕਿ ਦਮਾਲੇ ਵਾਲੀ ਇਹ। ਹਾਂ ਹਾਏ ਸਮਾਨ ਗੇਤਾ ਹੈਂ।
ਹੁਣ ਮੈਨੂੰ ਐਂ ਦੱਸ ਕਰਨਵੀਰ ਵੀ ਕਿੰਨਾ ਕੁ ਟਾਈਮ ਲਾਉਂਗਾ ਤੂੰ?
ਇੱਕ ਲੜ ਰਹਿ ਗਿਆ।
ਇੱਕ ਲੜ ਰਹਿ ਗਿਆ, ਪਰ ਤੇਰੀ ਸਹੀ ਨਹੀਂ ਨਾ, ਉੱਪਰ ਦਾ ਸਿਰ ਤਾਂ ਤੇਰਾ ਨੰਗਾ ਸਾਰਾ। ਲੈ ਆ ਲੈ, ਟੋਕਣਾ ਨਹੀਂ ਯਾਰ, ਮੰਮੀ ਨੇ ਟਿਕਾਉਣਾ ਲੈ।
ਓ ਯਾਰ, ਉਹਦਾ ਢੱਕ ਦੇਣਾ ਮੰਮੀ ਨੇ।
ਉਹ ਫਿਰ ਇਹਦੇ ਨਾਲ ਤਾਂ ਮੈਂ ਬੰਦ, ਫਿਰ ਮੈਂ ਬੰਨ ਦਿੰਦਾ, ਫਿਰ ਛੋਟੀ ਬੰਨ ਤੂੰ ਬੜੀ ਕਦੇ ਬੰਨਦਾ ਏ, ਜਾਂ ਫਿਰ ਦਮਾਲੇ ਵਾਂਗੂ ਬੰਨ ਇਹਨੂੰ।
ਪੈ ਤੁਸੀਂ ਕੱਢਿਆ ਕਰਦੇ ਸਾਰਾ। ਨਹੀਂ, ਤੁਸੀਂ ਕਾਹਤੇ ਕੱਢਿਆ ਤਾਂ ਫਿਰ?
ਮੈਂ ਨਹੀਂ ਕੱਢਿਆ ਹੈਗਾ, ਨੰਗਾ ਹੀ ਤਾਂ ਪਹਿਲਾਂ ਹੀ।
ਅਰੇ ਤੇਰੀ ਫੋਟੋ।
ਹਾਂ, ਇਹ ਦੇਖ ਫੋਟੋ, ਕਰਨਵੀਰ ਦੀ ਫੋਟੋ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਇੱਧਰ ਨੂੰ।
ਤੇਰੀ
ਚਲੋ ਹੁਣ ਮੈਂ ਲੰਗਰ ਛਕ ਕੇ ਤੁਹਾਨੂੰ ਦੁਬਾਰਾ ਹੀ ਮਿਲਦਾ।
ਟੈਨਸ਼ਨ ਤੇ ਵੀ ਹੋ ਜਾਂਦਾ ਹੈ। ਦੇਖ ਲੈ।
ਸ਼ੁਭੂ, ਸ਼ੁਭੂ ਨੂੰ ਦੁਬਾਰਾ ਰੈਡੀ ਕਰਨਾ ਪਿਆ ਜੀ ਫੇਰ। ਹਾਂ ਸ਼ੁਭੂ ਮਿੱਤਰਾ, ਚੱਲੀਏ ਫਿਰ ਲੰਗਰ ਪਾਣੀ ਛਕ ਲਿਆ ਕਰਨ। ਚੱਲ ਵੀ ਉੱਠ, ਸ਼ਾਬਾਸ਼, ਵੈਰੀ ਗੁੱਡ। ਫੋਨ ਨੂੰ ਇੱਥੇ ਰੱਖ ਦੇ। ਮੇਰਾ ਬਟੂਆ ਤੇ ਕਿੱਥੇ ਪਿਆ? ਇਹ ਆ ਪਿਆ ਬਟੂਆ ਮੇਰਾ।
ਮੇਰਾ ਵੀ ਉੱਪਰ ਪਿਆ।
ਆਹ ਕੈਮਰਾ ਤਾਂ ਅਸੀਂ ਵਿਹਲਾ ਹੀ ਕਰ ਲਿਆ ਜੀ ਹਾਲਾ।
ਦੇਖੋ ਮੇਰਾ ਮੰਮੀ ਬਟੂਆ ਮੇਰਾ
ਹਾਂ, ਤੇਰਾ ਬਟੂਆ ਵੀ ਇੱਥੇ ਹੀ ਪਿਆ ਤਾਂ ਇੱਥੇ ਜੇ ਪਿਆ ਕਿਤੇ, ਮੈਨੂੰ ਨਹੀਂ ਪਤਾ। ਤੇ ਗਾਹ ਹੀ ਬਹੁਤ ਪਿਆ ਅਲਮਾਰੀ ਪਰ ਮੇਰੇ ਵਾਲੀ ਪਰ ਯਾਰ, ਕਿਆ ਚੱਕਰ, ਕਿਆ ਕਹਾਂ ਇਹਨਾਂ ਨੂੰ ਮੈਂ।
ਗਾ ਪੈਣਾ ਤਾਂ ਹੈ ਯਾਰ।
ਹੈਂ, ਇਹ ਆ ਲੈ, ਉਹ ਦਿਖੇ ਕੁਛ ਤਾਂ ਹੀ ਆ, ਉਹਦੇ ਫੜਾ ਦੇ ਫੜਾ ਦੇ ਕਰੀ ਜਾਨੀ ਐ। ਆ ਪਿਆ, ਲੈ ਫੜ,
ਮੈਂ ਕਿਹਾ ਉਹ ਬਹੁਤ ਛੇਤੀ ਕਰ ਲੈਂਦੇ ਆ।
ਖੁੱਲਾ ਪਿਆ।
ਬੰਨ ਲਿਆ ਟੇਢਾ ਮੇਢਾ ਜਿਹਾ। ਚਲੋ ਥੋੜਾ ਜਿਹਾ ਹੈਗਾ, ਐ ਤਾਂ ਨੇੜੇ ਦੇ ਵਿੱਚ ਤਾਂ ਹੈਗਾ ਥੋੜਾ। ਕਿਆ ਹੋਇਆ ਹੁਣ? ਇਹਨੂੰ ਰੱਖ ਦੇ, ਚੱਲ ਚੱਲੀਏ, ਰੋਣਾ ਨਹੀਂ ਤੂੰ, ਚੱਲ ਚੱਲੀਏ ਥੱਲੇ ਨੂੰ। ਤੇਰੇ ਮੈਂ ਇੱਕ ਆਹ ਹੈ ਤੇਰਾ, ਲੈ ਆ ਫੜ ਫੜ, ਜਿੰਨਾ ਪਾ ਲਾ, ਜਿੱਥੇ ਪਾਉਣਾ ਪਾ ਲਾ ਲੈ। ਚੱਲ ਚੱਲ ਤੁਰ, ਤੇਰੀ ਜੇਬ ਚ ਆਉਣਾ ਨਹੀਂ ਮੇਰੀ, ਇੱਥੇ ਪਾ ਦੇ, ਲੈ ਇਹਦੇ ਚ ਪਾ ਦੇ, ਉਰੇ ਪਾ ਦੇ, ਇੱਥੇ ਪਾ ਦੇ, ਉਰੇ ਪਾ ਦੇ, ਲਿਆ। ਹਾਂ ਚਲੋ, ਹਾਂ ਚੱਲੀਏ, ਚਲੋ ਚਲੋ
ਪਾਪਾ, ਤਿੰਨ ਸੌ ਰੁਪਿਆ।
ਉਹ ਵੈਰੀ ਵੈਰੀ ਹਾਂ ਕੰਨ ਦਾ
ਚੱਲ ਚਲੋ, ਹਾਂ ਆ ਜਾਓ, ਚਲੋ ਚੱਲੀਏ।
ਉਹ ਅੱਛਾ ਪਾਪਾ, ਮੇਰਾ ਹੈ ਨਾ, ਮੇਰਾ ਦੇ ਦੋ ਫਿਰ।
ਬੋਲੋ ਵਾਹਿਗੁਰੂ। ਚੱਲ ਪੁੱਤ, ਟੌਮੀ ਦੇ ਪ੍ਰਸ਼ਾਦਾ ਚੱਕ ਲਓ।
ਮੇਰਾ ਹੈ ਨਾ, ਮੇਰਾ ਦੇ ਦੋ।
ਚੁੱਪੂ, ਚਲੋ
ਤੇਰੀ ਤਾਂ ਨਹੀਂ ਆ।
ਕਨੜੀ ਨੂੰ ਚੜਨਾ ਪੁੱਤ, ਚੜਨਾ ਕਨੜੀ ਤੈਂ ਦੇਖ ਲਾ ਫਿਰ ਫਿਰ ਚੜਾ ਲਾ ਮੈਂ ਕਨੜੀ ਨੂੰ। ਹੈ ਪੁੱਤ ਓਏ, ਦੇਖ ਲਾ ਫਿਰ ਬਾਅਦ ਚ ਨਾ ਰੌਲਾ ਪਾਈ।
ਬੱਬਰੀ, ਮੈਂ ਵੀ ਜਾਣਾ ਚੁੱਪਲੀ ਤੇ।
ਨਾ, ਆ ਜਾ ਵੀ ਕਨੜੀ ਚੜੂਗਾ ਮੇਰਾ ਪੁੱਤ ਮੇਰਾ। ਇਹ ਬੱਲੇ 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 ਬੱਲੇ। ਆਹ ਅੱਛਾ, ਮੈਂ ਤੇ ਉਹ ਸਹੀ ਨਹੀਂ ਹੋਇਆ, ਹੱਥ ਲੱਗ ਗਏ ਕੈਮਰੇ ਨੂੰ। ਉਹ ਕੁਛ ਨਹੀਂ ਇਹਦੇ ਉੱਪਰ, ਮੈਨੂੰ ਪਤਾ ਉੱਪਰ। ਹਾਂ
ਟੌਮੀ ਤਾਂ ਨਾ ਇਹ ਡੱਬੇ ਨੂੰ ਖਾਣ ਨੂੰ ਆਉਂਦਾ ਤਾਂ।
ਅੱਛਾ, ਤੇ ਉਹ ਕਰੀ ਡ- ਡੱਬੇ, ਹਾਂ ਗੱਡੀ ਦੀ ਚਾਬੀ ਕੱਢ ਪੁੱਤ ਉਧਰ ਤੇ।
ਗੱਡੀ ਗੱਡੀ ਬਣਾਉਣਾ ਫਿਰ ਮੈਂ ਸਕੂਟਰ ਵੀ ਛੱਡ ਕੇ।
ਸਕੂਟਰੀ ਤਾਂ ਮੈਂ ਕ- ਹਾਂ ਸਕੂਟਰੀ ਸਾਈਡ ਕਰਨੀ ਪੈਣੀ ਆ ਜੀ ਇੱਧਰਲੇ ਪਾਸੇ।
ਕਿੱਥੇ
ਗਿੱਜੂਗੀ ਤੂੰ? ਨਹੀਂ ਗਿੱਦਾ ਪੁੱਤ।
ਤਾਂ ਗਿੱਦੀਆ।
ਹਾਂ, ਇਹ ਲਵਾਇਆ ਮੈਂ ਪੁੱਤ ਲੋਕ ਇੱਥੇ ਜੇ ਪੈਂ- ਪੈਂਟ ਵਿੱਚ, ਉਹਨੂੰ ਬੰਦ ਕਰ, ਉੱਥੇ ਮਿੱਠਾ ਪਿਆ, ਕੋਈ ਜਾਨਵਰ ਵੜ ਸਕਦਾ ਫਿਰ।
ਆਹ ਕੀ ਤੁਸੀਂ ਲਵਾਇਆ ਤੁਸੀਂ?
ਗਿੱਦੀਆ।
ਹੈਂ, ਧਰ ਦਵਾਂ?
ਤਾਰੋ।
ਵਨ ਟੂ, ਉਹ ਖੋਲ ਤਾਂ ਦੇ ਯਾਰ ਗੱਡੀ ਨੂੰ, ਗੱਡੀ ਖੋਲੀ ਨੂੰ।
ਚਾਸਣੀ ਪਈ ਆ।
ਮਾਤਰ ਮਾਤਰਾ।
ਇਹ ਚਾਸਣੀ ਆ ਨਾ।
ਆ ਹਾਂ ਲੈ, ਡਰਰ, ਬੈਠ ਜਾ ਵਿੱਚ ਆ।
ਕਿੱਥੇ ਮਾਤਰਾ।
ਓ ਓ, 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 ਓ। ਲੈ ਚਾਬੀ ਫੜਾ, ਸਕੂਟਰੀ ਕਰ ਸਾਣ। ਵਿੱਚ ਨਹੀਂ ਬੈਠਣਾ, ਉੱਪਰ ਬੈਠਣਾ। ਹਟ ਜਾ, ਹਟ ਜਾ, ਪੈਰ ਕਰ ਪਿੱਛੇ, ਪਿੱਛੇ।
ਕਿਆ ਹੋਇਆ? ਚੱਕ ਲੈ ਪੈਰ, ਪੈਰ ਚੱਕ ਲੈ। ਕਾਤੇ ਮੌਰ, ਚੱਲ ਉਤਰ ਜਾ ਥੱਲੇ, ਚੱਲ ਅਸੀਂ ਨੀ ਲੈ ਕੇ ਜਾਣੀ ਅਸੀਂ ਹੁਣ ਇੱਕ ਮਿੰਟ ਵਿੱਚ।
ਆਏ ਨਾ
ਹੁਣ ਕਿਆ, ਹੁਣ ਹੁਣ ਜਾਣਾ ਤੇ ਮੈਂ ਤਾਂ ਕਹਿੰਦਾ ਉਤਰ ਜਾ ਥੱਲੇ, ਚੱਲ ਤੂੰ ਹੈਂ ਉਤਰ ਜਾ।
ਪਾਪਾ, ਸਿੱਧਾ ਕਿੱਧਰ ਨੂੰ? ਇੱਧਰ ਨੂੰ।
ਹਾਂ, ਇੱਥੇ ਤੇ ਗਿਰ ਜਾਣਾ ਉਹਨੇ ਪੁੱਤ ਖਿਸਕ ਕੇ। ਇੱਥੇ ਹੀ ਰੱਖ ਕੇ ਤੇ ਉਰੇ ਜਾਣਾ। ਆ ਪਾਣੀ ਦੀ ਬੋਤਲ ਪਰਲੇ ਪਾਸੇ ਫਸਾ ਦੇ ਉੱਥੇ ਸਾਈਡ ਪਰ।
ਆਪਾ ਪੀਣੀ ਆ ਮੇਰੀ ਆ ਤੇਰੀ।
ਹੈਂ, ਚਲੋ ਠੀਕ ਆ, ਫਿਰ ਅੱਗੇ ਚੱਲ ਕੇ ਮਿਲਦੇ ਹਾਂ ਤੁਹਾਨੂੰ। ਚਲੋ ਪੁੱਤ, ਟੇਕੇ ਮੱਥਾ, ਵਾਹਿਗੁਰੂ ਦਾ ਨਾਮ ਲੈ ਲਓ। ਵਾਹਿਗੁਰੂ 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 ਵਾਹਿਗੁਰੂ।
ਕਰ ਲਓ ਸੇਵਾ ਭਾਗਾਂ ਵਾਲਿਓ, ਕਰ ਲਓ ਸੇਵਾ ਗੁਰੂ ਕੇ ਇਮਾਰਤਾਂ ਦੀ, ਲੰਗਰਾਂ ਦੀ, ਰੰਗ ਦੀ ਸੇਵਾ ਚੱਲ ਰਹੀ ਹੈ, ਕਰ ਲਓ ਸੇਵਾ ਵਾਹਿਗੁਰੂ ਜੀ, ਕਰ ਲਓ ਸੇਵਾ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਲਓ ਸੇਵਾ ਭਾਗਾਂ ਵਾਲਿਓ, ਕਰ ਲਓ ਸੇਵਾ ਗੁਰੂ ਕੇ ਇਮਾਰਤਾਂ ਦੀ, ਲੰਗਰਾਂ ਦੀ, ਰੰਗ ਦੀ ਸੇਵਾ ਚੱਲ ਰਹੀ ਹੈ, ਕਰ ਲਓ ਸੇਵਾ ਵਾਹਿਗੁਰੂ ਜੀ, ਕਰ ਲਓ ਸੇਵਾ ਵਾਹਿਗੁਰੂ। ਵਾਹਿਗੁਰੂ ਜੀ ਕੀ ਫਤਿਹ। ਕਰ ਲਓ ਸੇਵਾ ਭਾਗਾਂ ਵਾਲਿਓ, ਕਰ ਲਓ ਸੇਵਾ ਗੁਰੂ ਕੇ ਇਮਾਰਤਾਂ ਦੀ, ਲੰਗਰਾਂ ਦੀ, ਰੰਗ ਦੀ ਸੇਵਾ ਚੱਲ ਰਹੀ ਹੈ, ਕਰ ਲਓ ਸੇਵਾ ਵਾਹਿਗੁਰੂ ਜੀ, ਕਰ ਲਓ ਸੇਵਾ ਵਾਹਿਗੁਰੂ।
ਆਇਆਂ ਦੀ ਯਾਤਰਾ ਸਫਲ ਹੋਵੇ ਪਾਤਸ਼ਾਹ, ਸਿੱਖੀ ਦਾਨ ਬਖਸ਼ਣਾ, ਘਰਾਂ ਦੇ ਵਿੱਚ ਵਾਧਾ ਕਰਨਾ, ਹਰ ਮਨੋਕਾਮਨਾ ਪੂਰੀ ਕਰਨੀ ਪਾਤਸ਼ਾਹ।
ਕਰਨ ਵੀਰ।
ਜਿਹਨੂੰ ਧੀ ਦੀ ਮੰਗ ਹੈ ਉਹ ਧੀ ਦਿਓ, ਸੀਸ ਦਾ ਦਿਓ, ਜਿਨ੍ਹਾਂ ਨੂੰ ਦੁੱਧ ਦੀ ਲੋੜ ਆ ਦੁੱਧ ਬਖਸ਼ਿਓ। ਹਰ ਮਨੋਕਾਮਨਾ ਪੂਰੀ ਕਰਿਓ। ਆਏ ਆ ਪਰ ਮੈਂ ਵੀਰਾਂ ਨੂੰ ਬੇਨਤੀ ਕਰਾਂ, ਜਿਹੜਾ ਪ੍ਰਸ਼ਾਦ ਲੈ ਉਹ ਮਹਾਰਾਜ ਦੇ ਵਾਸਤੇ ਤੁਹਾਡੀ ਪਵਿੱਤਰ ਚਰਨਾਂ ਦੇ। ਧੰਨ ਗੁਰੂ ਰਾਮਦਾਸ ਮਹਾਰਾਜ ਮਿਹਰ ਕਰੋ, ਕਿਰਪਾ ਕਰੋ ਮਹਾਰਾਜ, ਅਰਦਾਸ ਕਰਨੀ। ਮਸਲ ਕਹਿਣ ਲੱਗੇ ਵੀ ਚੌਧਰੀ ਸਾਹਿਬ ਦੱਸੋ ਮਾਇਆ ਕਿੱਥੇ ਸੁੱਟੀ ਹੈ? ਇੱਕ ਦਾਰੂ ਦਾ ਲਾਲਚੀ ਗੁੱਟ ਕਹਿੰਦਾ ਪਲੰਗ ਦੇ ਥੱਲੇ ਸੁੱਟ।
ਜਦੋਂ ਪਾਲਣ ਦੇ ਥੱਲੇ ਸੁੱਟਣ ਲੱਗੇ ਨਾ, ਮਸਾ ਧੌਣ ਝੁਕਾ ਕੇ ਵੇਖਦਾ ਆ, ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਨੂੰ ਇਸ਼ਾਰਾ ਕਰਦਾ ਆ, ਕਹਿੰਦਾ ਇਸ ਤੋਂ ਵਧੀਆ ਮੌਕਾ ਵੀ ਕੋਈ ਆਉਣਾ ਆ। ਦੋਹਰਾ ਕਰਨਾ ਦੋਹਰਾ ਸਵਾਲ ਮੁਹੇ ਸਭ ਕਰਮ ਸਿੱਖ ਬਹੂ ਨਾ ਕਰੂੰ ਨਾ ਕਰੂੰ ਜਾਂ ਜਾਇ ਲੜੂੰ, ਨਿਸ਼ਚੈ ਕਰੇ ਆਪਣੀ ਜੀਤ ਕਰੂੰ, ਹਰ ਸਿੱਖ ਨੂੰ ਆਪਣੇ ਹੀ ਮਨ ਕੋ ਇਹ ਲਾਲਚ ਹੈ ਗੁਰਤਾਨ ਚਲੂੰ, ਜਬ ਆਪ ਹੀ ਆਪ ਮੈਦਾਨ ਬਣੇ ਅਬ ਹੀ ਰਣ ਮੈਂ ਤਬ ਜੂਝ ਮਰੂ। ਇੱਕ ਕਲਗੀਆਂ ਵਾਲੇ ਦੇ ਲਾਲ ਨੇ ਪਾਪੀ ਦੀ ਧੌਣ ਤੇ ਮੱਸੇ ਦੀ ਭਰਵਾਂ ਵਾਲ ਹੈ ਇਉਂ ਕੀਤਾ ਭਾਈ।
ਵਾਹਿਗੁਰੂ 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 ਵਾਹਿਗੁਰੂ।
ਹੂੰ। ਪਰਲੀ ਸਾਈਡ ਨੂੰ।
ਵੀਰੇ ਅੱਗੇ ਹੋਣੇ ਆ ਕਿ ਪ੍ਰਸ਼ਾਦ ਲੈਣ ਗਏ ਕਿਤੇ?
ਸੇਵਾ ਭਾਈ ਸੇਵਾ।
ਹਰ ਕਾ ਮਿਲਾਵਨਾ ਬਿਨ ਹਉਮੈ ਬਿਨ ਹਉਮੈ ਸਹਿਜ ਮਿਲੋ ਤੈਸੇ ਤਤ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੇ। ਤਿਸ ਜਨ ਦੁਖ ਨਿਕਟ ਨਹੀਂ ਆਵੇ, ਤਿਸ ਜਨ ਦੁਖ ਨਿਕਟ ਨਹੀਂ ਆਵੇ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੇ, ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੇ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੇ, ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੇ। ਇਸ ਜਗ ਦੁਖ ਨਿਕਟ ਨਹੀਂ ਆਵੇ, ਇਸ ਜਗ ਦੁਖ ਨਿਕਟ ਨਹੀਂ ਆਵੇ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੇ, ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੇ।
ਜਾ।